ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਪੰਜਾਬੀ ਓਲੰਪਿਆਡ ਪੇਪਰ ਦੀ ਤਿਆਰੀ ਲਈ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਉਂਦਾ ਹੋਵੇਗਾ ਅਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤਾਂ ਜੋ ਪਤਾ ਲੱਗ ਜੇ ਤੁਹਾਨੂੰ ਸਮਝ ਆਇਆ ਕਿ ਨਹੀਂ ਆਇਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਪੜ੍ਹਾਂਗੇ ਪੰਜਾਬੀ ਲੋਕ ਸਾਹਿਤ। ਇਸ ਵਿੱਚੋਂ ਪ੍ਰਸ਼ਨ ਆਉਣ ਦੇ ਘੱਟੋ ਘੱਟ ਤੁਹਾਨੂੰ 100% ਚਾਂਸ ਹੈ, ਇਹ ਟੋਪਿਕ 'ਚੋਂ ਪ੍ਰਸ਼ਨ ਆਉਣਾ ਹੀ ਹੈ ਤੁਹਾਨੂੰ। ਧਿਆਨ ਨਾਲ ਸੁਣਨਾ ਪੁੱਤਰ, ਧਿਆਨ ਨਾਲ ਸਮਝਣਾ। ਪੰਜਾਬੀ ਲੋਕ ਗੀਤ ਪੰਜਾਬੀ ਸੱਭਿਆਚਾਰ ਦਾ ਕੀ ਅਟੁੱਟ ਅੰਗ ਹੁੰਦੇ ਨੇ, ਜਿਹੜੇ ਗੀਤ ਵਿੱਚ ਸਾਡਾ ਸੱਭਿਆਚਾਰ ਝਲਕਦਾ ਹੈ, ਜੋ ਪੰਜਾਬੀਆਂ ਵੱਲੋਂ ਖੁਸ਼ੀ ਗਮੀ ਦੇ ਮੌਕੇ 'ਤੇ ਗਾਏ ਜਾਂਦੇ ਹਨ। ਸਧਾਰਨ ਸ਼ਬਦਾਂ ਵਿੱਚ ਲੋਕ ਗੀਤ ਤੋਂ ਭਾਵ ਲੋਕਾਂ ਦੁਆਰਾ ਰਚੇ ਗੀਤ, ਠੀਕ ਹੈ, ਲੋਕ ਗੀਤ ਲੋਕਾਂ ਦੁਆਰਾ ਰਚੇ ਗਏ ਗੀਤ, ਠੀਕ ਹੈ ਪੁੱਤਰ। ਇਹਦੇ ਕਈ ਰੂਪ ਨੇ, ਜਿਵੇਂ ਬੋਲੀ, ਘੋੜੀਆਂ, ਸੁਹਾਗ, ਸਿੱਠਣੀਆਂ, ਛੰਦ, ਲੋਰੀ, ਥਾਲ, ਧਮਾਲ, ਅਲੂਣੀਆਂ, ਕੀਰਨੇ। ਇਹ ਤੁਸੀਂ ਯਾਦ ਕਰਨੇ ਕਿਹੜੇ ਕਿਹੜੇ ਰੂਪ ਨੇ। ਅੱਗੇ ਪੁੱਤਰ ਹਰਿਆ। ਹਰਿਆ ਦੇ ਲੋਕ ਗੀਤ ਬੱਚੇ ਦੇ ਜਨਮ ਦੀ ਖੁਸ਼ੀ ਵਿੱਚ ਗਾਉਂਦੇ। ਕਈ ਵਾਰ ਇੱਦਾਂ ਹੀ ਆ ਸਕਦਾ ਤੁਹਾਨੂੰ ਪ੍ਰਸ਼ਨ ਵੀ ਹਰਿਆ ਜਿਹੜਾ ਲੋਕ ਗੀਤ ਆ ਉਹ ਕਦੋਂ ਗਾਇਆ ਜਾਂਦਾ? ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਗਾਇਆ ਜਾਂਦਾ। ਹਰਿਆ ਦਾ ਸ਼ਬਦਿਕ ਅਰਥ ਕੀ ਹੈ? ਮੋਲਣਾ, ਵਿਕਸਣਾ, ਵਧਣਾ, ਫੁੱਲਣਾ। ਵੀ ਬੱਚੇ ਨੂੰ ਜਿਹੜਾ ਇੱਥੇ ਕਿਹਾ ਜਾਂਦਾ ਵੀ ਤੂੰ ਵਧੀਆ ਜ਼ਿੰਦਗੀ ਹੋਵੇ, ਵਧੇ ਫੁੱਲੇ, ਠੀਕ ਹੈ, ਪੂਰਾ ਖੁਸ਼ ਰਹੇ। ਇਹਦੇ ਵਿੱਚ ਬੱਚੇ ਨੂੰ ਜਿਹੜੀਆਂ ਸੀ ਉਹ ਦੁਆਵਾਂ ਦਿੱਤੀਆਂ ਜਾਂਦੀਆਂ ਨੇ। ਬਾਲ ਮੁੰਡੇ ਦੇ ਜਨਮ ਸਮੇਂ ਹਰਿਆ ਲੋਕ ਗੀਤ ਗਾਇਆ ਜਾਂਦਾ। ਹੌਲੀ ਹੌਲੀ ਕਈ ਥਾਈਂ ਤਾਂ ਨਵੇਂ ਜਨਮੇ ਬੱਚੇ ਨੂੰ ਹਰਿਆ ਕਿਹਾ ਜਾਣ ਲੱਗ ਪਿਆ, ਠੀਕ ਹੈ ਪੁੱਤਰ। ਇਹ ਤੁਸੀਂ ਇੱਦਾਂ ਯਾਦ ਰੱਖਣਾ ਵੀ ਹਰਿਆ ਦਾ ਸ਼ਬਦਿਕ ਅਰਥ ਕੀ ਹੈ ਅਤੇ ਇਹ ਕਦੋਂ ਗਾਇਆ ਜਾਂਦਾ ਗਾ। ਇਹ ਤੁਸੀਂ ਯਾਦ ਰੱਖਣਾ ਵੀ ਹਰਿਆ ਦਾ ਅਰਥ ਕੀ ਹੈ ਅਤੇ ਇਹ ਕਦੋਂ ਗਾਇਆ ਜਾਂਦਾ। ਅੱਗੇ ਪੁੱਤਰ ਘੋੜੀਆਂ। ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਵਿਆਹ ਦੇ ਸਮੇਂ ਜਦੋਂ ਮੁੰਡੇ ਦੇ ਘਰ ਜਿਹੜੇ ਗੀਤ ਜਾਂਦੇ ਉਹਨੂੰ ਘੋੜੀਆਂ ਕਹਿੰਦੇ, ਜਿਹੜੇ ਕੁੜੀ ਦੇ ਘਰ ਗਾਏ ਜਾਂਦੇ ਉਹਨੂੰ ਸੁਹਾਗ ਕਹਿੰਦੇ ਨੇ। ਇਹ ਪੁੱਤਰ ਯਾਦ ਰੱਖਣਾ, ਇਹ ਅੱਗੋਂ ਜੇ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ, ਠੀਕ ਹੈ ਪੁੱਤਰ। ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਕਹਿੰਦੇ ਹਨ। ਇਸ ਕਾਵਿ ਰੂਪ ਵਿੱਚ ਵਿਆਹ ਵਾਲੇ ਮੁੰਡੇ ਦੀ ਖੂਬਸੂਰਤੀ, ਮੁੰਡੇ ਦੇ ਪਰਿਵਾਰ ਦੀ ਸਮਾਜਿਕ। ਕਈ ਵਾਰ ਪੁੱਤਰ ਇੱਦਾਂ ਵੀ ਪੁੱਛ ਲੈਂਦੇ ਵੀ ਕਿਹੜੇ ਕਿਹੜੇ ਵਿਸ਼ੇ ਹੁੰਦੇ ਨੇ ਘੋੜੀਆਂ ਦੇ ਵਿੱਚ, ਵੀ ਮੁੰਡੇ ਦੀ ਖੂਬਸੂਰਤੀ ਬਾਰੇ ਕਿਹਾ ਜਾਂਦਾ, ਮੁੰਡੇ ਦੇ ਪਰਿਵਾਰ ਬਾਰੇ, ਸਮਾਜ ਬਾਰੇ, ਆਰਥਿਕ ਬਾਰੇ ਆਦਿ ਦੱਸਿਆ ਜਾਂਦਾ ਗਾ, ਠੀਕ ਹੈ। ਯਾਦ ਰੱਖਣਾ ਗਾ ਵੀ ਇਹਦੇ ਕਿਹੜੇ ਕਿਹੜੇ ਵਿਸ਼ੇ ਹੁੰਦੇ ਹਨ ਅਤੇ ਘੋੜੀਆਂ ਕਦੋਂ ਗਾਈਆਂ ਜਾਂਦੀਆਂ? ਮੁੰਡੇ ਦੇ ਘਰ ਗਾਈਆਂ ਜਾਂਦੀਆਂ ਵਿਆਹ ਦੇ ਸਮੇਂ। ਅੱਗੇ ਪੁੱਤ ਉਹ ਕੁੜੀ ਦੇ ਪੇਕੇ ਘਰ ਵੱਲੋਂ ਗਾਇਆ ਜਾਂਦਾ ਗਾ, ਜਦੋਂ ਜਿਹੜੀ ਕੁੜੀ ਦਾ ਵਿਆਹ ਹੁੰਦਾ ਉਹਦੇ ਪੇਕੇ ਪਰਿਵਾਰ ਵੱਲੋਂ ਗਾਏ ਜਾਂਦੇ ਆ ਅਤੇ ਇਹ ਇੱਕ ਸਮੂਹਿਕ ਗਾਣ ਹੁੰਦਾ। ਇਹ ਤੁਸੀਂ ਯਾਦ ਰੱਖਣਾ ਗਾ ਅਤੇ ਇਸ ਵਿੱਚ ਕਿਹੜੇ ਕਿਹੜੇ ਵਿਸ਼ੇ ਹੁੰਦੇ ਆ, ਇਹ ਵੀ ਤੁਸੀਂ ਯਾਦ ਰੱਖਣੇ ਨੇ। ਅੱਗੇ ਪੁੱਤਰ ਕਿੱਕਲੀ। ਬਾਲ ਅਵਸਥਾ ਵਿੱਚ ਗਾਇਆ ਜਾਣ ਵਾਲਾ ਲੋਕ। ਕਈ ਵਾਰ ਇੱਦਾਂ ਪੁੱਛਿਆ ਜਾਂਦਾ ਵੀ ਕਿਹੜਾ ਕੀ ਹੈ ਬਾਲ ਅਵਸਥਾ ਵਿੱਚ ਗਾਇਆ ਜਾਣ ਵਾਲਾ ਗੀਤ ਹੈ, ਕਿ ਤੁਸੀਂ ਉਲਝ ਜਾਓਗੇ ਵੀ ਬਾਲ ਅਵਸਥਾ 'ਚ ਕੋਈ ਗੀਤ, ਇਹ ਕਿਵੇਂ ਹੋ ਸਕਦਾ? ਇਹ ਤੁਸੀਂ ਯਾਦ ਰੱਖਣਾ, ਕਿੱਕਲੀ ਹੈ ਜਿਹੜਾ ਬਾਲ ਅਵਸਥਾ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਹੈ।
ਖੁਸ਼ੀ ਵਿੱਚ ਨੱਚਦੀਆਂ ਗਾਉਂਦੀਆਂ ਛੋਟੀਆਂ ਛੋਟੀਆਂ ਕੁੜੀਆਂ ਜਦੋਂ ਆਪਸ ਵਿੱਚ ਹੱਥਾਂ ਦੀ ਕਰਿੰਗੜੀ ਜਾਂ ਪਾ ਕੇ ਗੋਲ ਚੱਕਰ ਵਿੱਚ ਘੁੰਮਦੀਆਂ ਨੇ, ਤਾਂ ਇਹ ਬੋਲ ਆਪਣੇ ਆਪ ਕਹਿੰਦੇ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਇਹ ਵੀ ਤੁਸੀਂ ਯਾਦ ਕਰ ਲਿਓ ਪੁੱਤਰ। ਕਈ ਵਾਰੀ ਲਾਈਨਾਂ ਲੈ ਕੇ ਪੁੱਛ ਲਾਈਨਾਂ ਤੁਹਾਨੂੰ ਆ ਜਾਂਦੀਆਂ ਅਤੇ ਪੁੱਛਿਆ ਜਾਂਦਾ ਕਿਹੜਾ ਲੋਕ ਗੀਤ ਹੈ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ। ਇੱਕ ਇਹ ਯਾਦ ਰੱਖਣਾ ਵੀ ਬਾਲ ਅਵਸਥਾ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਹੈ। ਅੱਗੇ ਪੁੱਤਰ ਥਾਲ। ਬਾਲਪਨ ਦੀਆਂ ਖੇਡਾਂ ਨਾਲ ਸੰਬੰਧਿਤ ਬਾਲ ਗੀਤ ਥਾਲ ਵੀ ਲੋਕ ਕਾਵਿ ਦਾ ਇੱਕ ਅੰਗ ਹੈ। ਥਾਲ ਵੀ ਯਾਦ ਰੱਖਣਾ, ਠੀਕ ਹੈ। ਇਸ ਵਿੱਚ ਸਰਲ ਕਿਸਮ ਦੇ ਕਾਵਿ ਟੋਟੇ ਜੋੜ ਕੇ ਮਨੋਰੰਜਨ ਕੀਤਾ ਜਾਂਦਾ ਹੈਗਾ। ਬਸ ਤੁਸੀਂ ਐਂ ਯਾਦ ਰੱਖਣਾ, ਜਿਹੜਾ ਬਾਲ ਗੀਤ ਆ, ਥਾਲ ਆ, ਉਹ ਲੋਕ ਕਾਵਿ ਦਾ ਅੰਗ ਹੈ। ਠੀਕ ਹੈ ਪੁੱਤਰ। ਇਸ ਕਾਵਿ ਰੂਪ ਵਿੱਚ ਆਖਰੀ ਲਾਈਨ ਤੋਂ ਨਵੀਂ ਲਾਈਨ ਸ਼ੁਰੂ ਹੁੰਦੀ ਹੈ। ਜਿੱਥੇ ਆਖਰੀ ਲਾਈਨ ਹੋ ਗਈ, ਉਸ ਤੋਂ ਅੱਗੇ ਨਵੀਂ ਲਾਈਨ ਅਤੇ ਅੰਤ ਦੇ ਵਿੱਚ ਥਾਲ ਸ਼ਬਦ ਦਾ ਇਸਤੇਮਾਲ ਕੀਤਾ। ਕਈ ਵਾਰ ਇੱਦਾਂ ਹੀ ਆ ਜਾਂਦਾ ਤੁਹਾਨੂੰ ਵੀ ਕਿਹੜੇ ਲੋਕ ਗੀਤ ਵਿੱਚ ਥਾਲ ਜਿਹੜਾ ਸ਼ਬਦ ਉਸ ਦਾ ਇਸਤੇਮਾਲ ਕੀਤਾ ਜਾਂਦਾ। ਇਹ ਥਾਲ ਲੋਕ ਕਾਵਿ ਰੂਪ ਦਾ ਜਿਹੜਾ ਅੰਗ ਹੈ, ਥਾਲ ਲੋਕ ਗੀਤ ਹੈ। ਇਹਨੂੰ ਬਾਲ ਗੀਤ ਵੀ ਕਹਿੰਦੇ ਆ, ਇਹਨੂੰ ਵੀ ਯਾਦ ਰੱਖਣਾ, ਥਾਲ ਨੂੰ ਬਾਲ ਗੀਤ ਵੀ ਕਹਿੰਦੇ। ਅੱਗੇ ਪੁੱਤਰ ਲੋਰੀ। ਲੋਰੀ ਨੂੰ ਮਨੁੱਖ ਦਾ ਪਹਿਲਾ ਲੋਕ ਗੀਤ। ਕਈ ਵਾਰ ਇਹ ਕੁਐਸਚਨ ਆ ਜਾਂਦਾ, ਮਨੁੱਖ ਦਾ ਪਹਿਲਾ ਲੋਕ ਗੀਤ ਕਿਹੜਾ ਗਾ? ਲੋਰੀ। ਇਹ ਵੀ ਮਾਂ ਮਮਤਾ ਨਾਲ ਭਰੇ ਹੁੰਦੇ ਨੇ। ਕਈ ਵਾਰ ਮਾਵਾਂ, ਭੈਣਾਂ, ਚਾਚੀਆਂ ਉਹ ਬੱਚੇ ਨੂੰ ਕੀ ਬੱਚੇ ਨੂੰ ਸਮਾਉਣ ਦੇ ਵਾਸਤੇ ਲੋਰੀਆਂ ਗਾਉਂਦੀਆਂ ਨੇ। ਠੀਕ ਹੈ, ਇਹ ਯਾਦ ਰੱਖਣਾ ਪੁੱਤਰ। ਅੱਗੇ ਪੁੱਤਰ ਢੋਲੇ। ਇਹ ਪੱਛਮੀ ਪੰਜਾਬ ਦਾ ਹਰਮਨ ਪਿਆਰਾ ਲੋਕ ਗੀਤ। ਕਈ ਵਾਰ ਇੱਦਾਂ ਪੁੱਛ ਲੈਂਦੇ ਆ ਵੀ ਢੋਲੇ ਕਿੱਥੋਂ ਦਾ ਹਰਮਨ ਪਿਆਰਾ ਗੀਤ ਹੈ? ਇਹ ਪੱਛਮੀ ਪੰਜਾਬ ਦਾ। ਕਈ ਵਾਰ ਪੁੱਤਰ ਇੱਦਾਂ ਪੁੱਛ ਲੈਂਦੇ ਆ ਵੀ ਢੋਲੇ ਕਿੱਥੋਂ ਦਾ ਹਰਮਨ ਪਿਆਰਾ ਲੋਕ ਗੀਤ ਹੈ? ਪੱਛਮੀ ਪੰਜਾਬ ਦਾ। ਠੀਕ ਪੁੱਤਰ। ਪੰਜਾਬ ਦੇ ਕਿਸੇ ਮੇਲੇ ਵਿੱਚ ਜਿੱਥੇ ਕਬੱਡੀ ਖੇਡਣ, ਝੂਮਰ ਪਾਉਣ ਅਤੇ ਪਾਉਣ ਵਾਲੇ ਆਪਣੇ ਪਿੜ ਬੰਨ੍ਹਦੇ ਨੇ, ਉੱਥੇ ਢੋਲੇ ਗਾਉਣ ਵਾਲਿਆਂ ਦੀ ਆਪਣੀ ਟੋਲੀ ਜ਼ਰੂਰ ਹੁੰਦੀ ਹੈ। ਠੀਕ ਹੈ, ਢੋਲੇ ਗਾਏ ਜਾਂਦੇ ਆ ਜਿੱਥੇ ਵੀ ਅਖਾੜੇ ਲੱਗਦੇ ਨੇ। ਢੋਲਾ ਗਾਉਣ ਵੇਲੇ ਗਾਇਕ ਆਪਣਾ ਸੱਜਾ ਹੱਥ ਕੰਨ 'ਤੇ ਰੱਖ ਲੈਂਦਾ। ਠੀਕ ਹੈ ਪੁੱਤਰ, ਇਹ ਤੁਸੀਂ ਯਾਦ ਰੱਖਣਾ, ਸੱਜਾ ਹੱਥ ਕੰਨ 'ਤੇ ਰੱਖਦਾ ਗਾ। ਬਾਹਰ ਦੇ ਇਲਾਕੇ ਵਿੱਚ ਊਠ 'ਤੇ ਸਵਾਰ ਲੋਕ ਗੀਤ ਕਈ ਕਈ ਮੀਲ ਤੱਕ ਢੋਲੇ ਗਾਉਂਦੇ ਜਾਂਦੇ ਨੇ। ਠੀਕ ਹੈ ਪੁੱਤਰ, ਇਹ ਤੁਸੀਂ ਯਾਦ ਰੱਖਣਾ। ਅੱਗੇ ਪੁੱਤਰ ਮਾਹੀਆ। ਮਾਹੀਏ ਨਾਲ ਬਾਲੋ ਨਾਂ ਜੁੜਿਆ ਵੇਖਦੇ ਹਾਂ। ਠੀਕ ਹੈ, ਤੁਸੀਂ ਇਹ ਜ਼ਰੂਰ ਯਾਦ ਕਰ ਲਿਓ ਪੁੱਤਰ, ਇਹਦੇ ਵਿੱਚ ਕੁਐਸਚਨ ਆ ਸਕਦਾ ਗਾ। ਮਾਹੀਏ ਦੇ ਨਾਲ ਕਹਿੰਦਾ ਬਾਲੋ ਨਾਮ ਜੋੜਿਆ ਹੁੰਦਾ ਗਾ। ਇਹ ਔਰਤਾਂ ਦਾ ਗੀਤ ਹੈ ਜੋ ਆਪਣੇ ਮਾਹੀ ਦੇ ਵਿਛੋੜੇ ਵਿੱਚ ਉਚਾਰਦੀਆਂ ਨੇ। ਇਹ ਯਾਦ ਰੱਖਣਾ, ਇਹ ਔਰਤਾਂ ਦਾ ਗੀਤ ਹੈ। ਠੀਕ ਹੈ ਪੁੱਤਰ। ਗੀਤਾਂ ਦੀ ਇਹ ਪ੍ਰਸ਼ਨੋੱਤਰੀ ਹੁੰਦੀ ਹੈ, ਅਰਥਾਤ ਇੱਕ ਵਾਰ ਮਾਹੀਆ ਬੋਲਦਾ, ਇੱਕ ਵਾਰੀ ਬਾਲੋ ਬੋਲਦੀ ਹੈ। ਠੀਕ ਹੈ, ਇਸ ਵਿੱਚ ਮਰਦ ਇਸਤਰੀ ਨੂੰ ਬਾਲੋ ਕਹਿ ਕੇ ਸੰਬੋਧਨ ਕਰਦਾ। ਤੁਸੀਂ ਐਂ ਯਾਦ ਰੱਖਣਾ, ਕਈ ਵਾਰ ਆ ਜਾਂਦਾ ਵੀ ਬਾਲੋ ਸ਼ਬਦ ਕਿਸ ਲਈ ਵਰਤਿਆ ਜਾਂਦਾ? ਇਸਤਰੀ ਲਈ ਵਰਤਿਆ ਜਾਂਦਾ। ਠੀਕ ਹੈ ਪੁੱਤਰ। ਅੱਗੇ ਕਹਿੰਦੇ ਇਸਤਰੀ ਕੀ ਹੈ, ਮਰਦ ਨੂੰ ਮਾਹੀਆ ਕਹਿੰਦੀ ਹੈ ਅਤੇ ਮਰਦ ਕੀ ਇਸਤਰੀ ਨੂੰ ਬਾਲੋ ਕਹਿੰਦੇ ਹਨ। ਮਾਹੀਆ, ਟੱਪੇ, ਜਿੰਦੂਆ ਅਤੇ ਜੁਗਨੀ ਅਤੇ ਛੱਲਾ ਆਪਸ ਵਿੱਚ ਮਿਲਦੇ ਜੁਲਦੇ ਕਾਵਿ ਰੂਪ ਨੇ। ਬਸ ਇਹ ਤੁਸੀਂ ਯਾਦ ਰੱਖਣਾ, ਇਸ ਦੇ ਵਿੱਚ ਬਾਲੋ ਕਿਹਨੂੰ ਕਿਹਾ ਜਾਂਦਾ? ਇਸਤਰੀ ਨੂੰ, ਅਤੇ ਮਾਹੀਆ ਮਰਦ ਨੂੰ। ਕਈ ਵਾਰ ਤੁਸੀਂ ਉਲਟ ਨਾ ਕਰ ਜਿਓ।
ਅੱਗੇ ਪੁੱਤਰ ਟੱਪਾ। ਟੱਪਾ ਉਹ ਇੱਕ ਹੈਰੀ ਤੁਕ ਵਾਲਾ ਲੋਕ ਗੀਤ ਹੈ ਜਿਸ ਨੂੰ ਢੋਲਕੀ ਨਾਲ ਸੁਰ ਕਰਕੇ ਗਿੱਧੇ ਵਿੱਚ ਗਾਇਆ ਜਾਂਦਾ। ਪੁੱਤਰ, ਇੰਨਾ ਇੰਨਾ ਯਾਦ ਰੱਖਣਾ ਵੀ ਜਿਹੜਾ ਢੋਲਕੀ ਦਾ ਸਾਜ਼ ਹੈ ਜਾਂ ਢੋਲਕੀ ਨਾਲ ਗਾਇਆ ਜਾਣ ਵਾਲਾ ਗੀਤ ਕੀ ਹੈ? ਟੱਪਾ ਗਾ। ਟੱਪਾ ਇਸ ਲਈ ਕਿਹਾ ਜਾਂਦਾ ਕਿਉਂਕਿ ਇਸ ਦੇ ਗਾਉਣ ਨਾਲ ਨੱਚਿਆ ਟੱਪਿਆ ਜਾਂਦਾ। ਟੱਪਾ ਕੀ ਹੈ? ਗੀਤ ਨੁਮਾ ਟੋਟਕੇ ਹੁੰਦੇ ਹਨ। ਇਹ ਕੀ ਹੈ? ਗੀਤ ਰੂਪੀ ਹੁੰਦੇ ਆ। ਇਹਦੇ ਵਿੱਚ ਢੋਲਕੀ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਮਾਹੀਏ ਵਿੱਚ ਯਾਦ ਰੱਖਣਾ, ਇੱਕ ਬਾਲੋ ਹੁੰਦੀ ਹੈ, ਇੱਕ ਮਾਹੀਆ ਹੁੰਦਾ, ਠੀਕ ਹੈ ਪੁੱਤਰ। ਅੱਗੇ ਢੋਲੇ ਕੀ ਹੈ? ਪੱਛਮ ਦਾ ਗੀਤ ਹੈ। ਇਹ ਸੱਜੇ ਹੱਥ 'ਤੇ, ਸੱਜਾ ਹੱਥ ਕੀ ਹੈ, ਕੰਨ 'ਤੇ ਰੱਖ ਕੇ ਗਾਇਆ ਜਾਂਦਾ ਗਾ। ਜਿਹੜੇ ਊਠਾਂ 'ਤੇ ਸਵਾਰ ਹੁੰਦੇ ਨੇ, ਉਹ ਕਈ ਕਈ ਮੀਲ ਢੋਲੇ ਗਾਉਂਦੇ ਜਾਂਦੇ ਨੇ। ਲੋਰੀ ਯਾਦ ਰੱਖਣਾ ਪੁੱਤਰ, ਇਹ ਕੀ ਹੈ? ਪਹਿਲਾ ਲੋਕ ਗੀਤ ਹੈ। ਇਹਦੇ ਵਿੱਚ ਮਮਤਾ ਹੁੰਦੀ ਹੈ। ਮਾਵਾਂ, ਭੈਣਾਂ, ਚਾਚੀਆਂ ਕੀ ਹੈ, ਬੱਚੇ ਨੂੰ ਗੀਤ ਗਾਉਂਦੀਆਂ, ਸਮਾਨ ਦਿੰਦੀਆਂ ਨੇ, ਲੋਰੀ ਗਾਉਂਦੀਆਂ, ਸਮਾਉਂਦੀਆਂ ਨੇ। ਅੱਗੇ ਪੁੱਤਰ ਥਾਲ। ਥਾਲ ਕੀ ਹੈ? ਬਾਲ ਲੋਕ ਗੀਤ ਹੈ। ਥਾਲ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਕਿੱਕਲੀ ਬਾਲ ਅਵਸਥਾ ਵਿੱਚ ਗਾਇਆ ਜਾਂਦਾ ਗੀਤ ਹੈ, ਠੀਕ ਹੈ ਪੁੱਤਰ। ਸੁਹਾਗ ਕੀ ਹੈ? ਕੁੜੀ ਦੇ ਘਰ ਗਾਏ ਜਾਂਦੇ ਨੇ। ਘੋੜੀਆਂ ਜਿਹੜੇ ਵਿਆਹ ਵਾਲੇ ਮੁੰਡੇ ਦੇ ਘਰ ਗਾਈਆਂ ਜਾਂਦੀਆਂ। ਹਰਿਆ ਕੀ ਹੈ? ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਗਾਇਆ ਜਾਣ ਵਾਲਾ ਗੀਤ ਹੈ। ਅੱਜ ਪੁੱਤਰ ਆਪਾਂ ਪੰਜਾਬੀ ਲੋਕ ਸਾਹਿਤ ਦੇ ਬਾਰੇ ਪੜ੍ਹਿਆ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਪਲੀਜ਼ ਤੁਸੀਂ ਲਾਈਕ ਬਿਲਕੁਲ ਨਹੀਂ ਕਰਦੇ ਜਿਹੜੇ ਬੱਚੇ ਪੜ੍ਹਦੇ ਆ। ਜੇ ਪੜ੍ਹਿਆ ਸਮਝ ਆਉਂਦਾ ਤਾਂ ਲਾਈਕ ਤਾਂ ਕਰਦਿਆ ਕਰੋ, ਤਾਂ ਜੋ ਪਤਾ ਲੱਗੇ ਤੁਹਾਨੂੰ ਕਿੰਨਾ ਕੁ ਸਮਝ ਹੈ। ਜਿਹੜੇ ਬੱਚਿਆਂ ਨੂੰ ਸਮਝ ਆਉਂਦਾ ਉਹ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਜੋ ਪਤਾ ਚੱਲ ਜੇ ਵੀ ਤੁਹਾਨੂੰ ਕਿੰਨਾ ਕੁ ਸਮਝ ਆਇਆ।